ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇਸ ਦੇ ਮਹਾਂਵਾਕ ਅਨੁਸਾਰ ਜ਼ਿਲ੍ਹਾ ਮਾਲੇਰਕੋਟਲਾ ਦੇ ਪਿੰਡ ਕਲਿਆਣ ਵਿਖੇ ਮੁਸਲਿਮ ਭਾਈਚਾਰੇ ਦੇ ਪਵਿੱਤਰ ਰਮਜ਼ਾਨ ਦੇ ਮਹੀਨੇ ਰੋਜ਼ਿਆਂ ਦੇ ਦਿਨਾਂ ਨੂੰ ਮੁੱਖ ਰੱਖਦਿਆਂ ਅੰਮ੍ਰਿਤਪਾਲ ਸਿੰਘ ਬਾਠ ਅਤੇ ਸਮੂਹ ਪਰਿਵਾਰ ਨੇ ਆਪਸੀ ਧਰਮਾਂ ਦੇ ਤਾਲਮੇਲ, ਭਾਈਚਾਰਕ ਸਾਂਝ ਦੇ ਸੁੱਖ ਦੁੱਖ ਦੇ ਮੇਲ ਮਿਲਾਪ ਦੇ ਪਿਆਰ ਦੀਆਂ ਤੰਦਾਂ ਨੂੰ ਧਾਰਮਿਕ ਤੇ ਸਮਾਜਿਕ ਤੌਰ ਤੇ ਇਨਸਾਨੀਅਤ ਕਦਰਾਂ ਕੀਮਤਾਂ ਨੂੰ ਸਮਝਦੇ ਹੋਏ ਰਮਜ਼ਾਨ ਦੇ ਇਸ ਪਵਿੱਤਰ ਮਹੀਨੇ ਦੇ ਵਿੱਚ ਜੋ ਮੁਸਲਿਮ ਲੋਕ ਅੱਲਾ ਦੀ ਇਬਾਦਤ ਕਰਦੇ ਹਨ, ਉਹਨਾਂ ਦੀ ਰੋਜ਼ਾ ਇਫਤਾਰ ਪਾਰਟੀ ਕਰਕੇ ਆਪਣੇ ਗ੍ਰਹਿ ਵਿਖੇ ਰੋਜ਼ਾ ਖੁਲਵਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਅੰਮ੍ਰਿਤਪਾਲ ਸਿੰਘ ਬਾਠ ਕਲਿਆਣ ਨੇ ਦੱਸਿਆ ਕਿ ਸਮੂਹ ਪਰਿਵਾਰਕ ਮੈਂਬਰਾਂ ਦੇ ਸਹਿਯੋਗ ਦੇ ਨਾਲ ਇਸ ਵਾਰ ਵੀ ਉਪਰਾਲਾ ਕਰਕੇ ਮੁਸਲਿਮ ਭਾਈਚਾਰੇ ਦੇ ਲੋਕਾਂ ਦੇ ਰੋਜ਼ੇ ਖੁਲਵਾਏ ਗਏ, ਜਿਸ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੇ ਸ਼ਿਰਕਤ ਕਰਕੇ ਇਕੱਠਿਆਂ ਬੈਠ ਕੇ ਰੋਜ਼ਾ ਇਫਤਾਰੀ ਕੀਤੀ। ਚੇਅਰਮੈਨ ਮੁਹੰਮਦ ਓਵੈਸ ਪੰਜਾਬ ਵਕਫ ਬੋਰਡ ਨੇ ਕਿਹਾ ਕਿ ਰਮਜ਼ਾਨ ਉਲ ਮੁਬਾਰਕ ਦੇ ਪਵਿੱਤਰ ਮਹੀਨੇ ਦੌਰਾਨ ਮਾਲੇਰਕੋਟਲਾ ਵਿੱਚ ਅਜਿਹੀਆਂ ਇਫਤਾਰ ਪਾਰਟੀਆਂ ਰਾਹੀਂ ਆਪਸੀ ਭਾਈਚਾਰਕ ਸਾਂਝ ਨੂੰ ਜੋ ਬੜਾਵਾ ਮਿਲਦਾ ਹੈ, ਉਸ ਦਾ ਕੋਈ ਸਾਨੀ ਨਹੀਂ ਹੈ। ਉਹਨਾਂ ਕਿਹਾ ਕਿ ਹਰ ਰੋਜ਼ ਸ਼ਹਿਰ ਅੰਦਰ ਹਿੰਦੂ ਸਿੱਖ ਭਰਾਵਾਂ ਵੱਲੋਂ ਕੀਤੀਆਂ ਜਾਂਦੀਆਂ ਇਫਤਾਰ ਪਾਰਟੀਆਂ ਜਿੱਥੇ ਸਾਡੇ ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰਦੀਆਂ ਹਨ, ਉੱਥੇ ਸਾਨੂੰ ਸਾਰਿਆਂ ਨੂੰ ਇਕੱਠੇ ਮਿਲ ਬੈਠਣ ਦਾ ਮੌਕਾ ਵੀ ਪ੍ਰਦਾਨ ਕਰਦੀਆਂ ਨੇ।
ਚੇਅਰਮੈਨ ਸਾਹਿਬ, ਅੱਜ ਕਲਿਆਣ ਪਿੰਡ 'ਚ ਰੋਜ਼ੇ ਖੁਲਵਾਏ ਗਏ ਨੇ ਇਹਨਾਂ ਵੱਲੋਂ, ਕੀ ਕਹੋਗੇ ਇਹਦੇ ਬਾਰੇ?
ਹਾਂਜੀ ਹਾਂਜੀ। ਅੱਜ ਮੈਂ ਰੋਜ਼ੇ ਖੋਲ੍ਹੇ ਆ ਰਿਹਾ ਸਾਰੇ ਦਿਨਾਂ ਤੋਂ। ਅੱਜ ਮੈਂ ਸਭ ਤੋਂ ਜ਼ਿਆਦਾ ਖੁਸ਼ ਹਾਂ। ਅੱਜ ਰੋਜ਼ਾ ਖੋਲ੍ਹ ਕੇ ਉਰੇ ਅੰਮ੍ਰਿਤਪਾਲ ਜੀ ਨੇ ਜਿੰਨੀ ਮਹਿਮਾਨ ਨਵਾਜ਼ੀ ਦਾ ਆਪਣਾ ਪ੍ਰਗਟਾਵਾ ਕੀਤਾ ਹੈ, ਅਹ ਮੈਂ ਇਹਨਾਂ ਤੋਂ ਰੱਬ ਤੋਂ ਦੁਆ ਕਰਦਾ ਕਿ ਰੱਬ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਇਹਨਾਂ ਦੇ ਪਰਿਵਾਰ ਨੂੰ। ਇਹਨਾਂ ਦੇ ਪਿਤਾ ਜੀ ਬਹੁਤ ਅੱਛੇ ਇਨਸਾਨ ਹਨ, ਇਹ ਬਹੁਤ ਹੀ ਖੁਦਾ ਤਰਸ ਬੰਦੇ ਨੇ ਤੇ ਉਰੇ ਆ ਕੇ ਸਾਨੂੰ ਆ ਦੇਖੋ ਸਾਰੇ ਭਾਈਚਾਰੇ ਸਾਡੇ ਇਕੱਠੇ ਨੇ। ਇਹ ਬਹੁਤ ਹੀ ਇੱਕ ਬਹੁਤ ਹੀ ਇੱਕ ਇਹਨਾਂ ਨੇ ਪਿਆਰ ਔਰ ਮੁਹੱਬਤ ਦਾ ਸਬੂਤ ਦਿੱਤਾ ਹੈ। ਇਸ ਕਰਕੇ ਮੈਂ ਅੱਲਾਹ ਤੋਂ ਦੁਆ ਕਰਦਾ ਕਿ ਰੱਬ ਇਹਨਾਂ ਨੂੰ ਹਮੇਸ਼ਾ ਤਰੱਕੀਆਂ ਬਖਸ਼ੇ। ਹਾਂ, ਨਾਰੇ ਤਕਬੀਰ, ਨਾਰੇ ਤਕਬੀਰ।
ਕੀ ਕਹੋਗੇ, ਆਪਣਾ ਜਿਹੜਾ ਸ਼ਹਿਰ ਮਾਲੇਰਕੋਟਲਾ ਇੱਕ ਗੁਲਦਸਤਾ ਹੈ, ਭਾਈਚਾਰਕ ਸਾਂਝ ਹੈ, ਉਹਦੇ ਬਾਰੇ ਕੀ ਕਹੋਗੇ?
ਹਾਂਜੀ, ਮਲੇਰਕੋਟਲਾ ਵੀ ਅੱਛਾ ਹੈ ਜੀ, ਉੱਥੇ ਵੀ ਸਾਰਾ ਕੁਝ ਠੀਕ ਚੱਲ ਰਿਹਾ ਹੈ। ਬਾਕੀ ਸਾਰੀ ਗੱਲ ਜਿਹੜੀ ਹੁੰਦੀ ਹੈ ਨਾ, ਉਹ ਰੱਬ ਦੀ ਤੌਫੀਕ ਪਰ ਹੁੰਦੀ ਹੈ। ਇਸ ਕਰਕੇ ਰੱਬ ਨੇ ਤੌਫੀਕ ਆਪਣੇ ਕੋਲ ਰੱਖੀ ਹੈ। ਜਦ ਤੱਕ ਰੱਬ ਤੌਫੀਕ ਜਿਹਨੂੰ ਦੇਊਗਾ ਉਹ ਉਹਦੇ ਵਾਸਤੇ ਹੈ, ਨਹੀਂ ਤਾਂ ਭਾਈ ਸਾਰਾ ਕੁਝ ਰੱਬ ਨੇ ਸਾਰਾ ਕੁਝ ਸਭ ਨੂੰ ਦਿੱਤਾ ਹੈ, ਪਰ ਤੌਫੀਕ ਕਿਸੇ ਕਿਸੇ ਨੂੰ ਮਿਲਦੀ।
ਜਿਹੜਾ ਸ਼ੇਰ ਮੁਹੰਮਦ ਖਾਨ ਨੇ ਖਾਂ ਦਾ ਨਾਰਾ ਮਾਰਿਆ ਸੀ, ਬਰਕਰਾਰ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਰਕਰਾਰ ਹੈ ਜੀ।
ਹਾਂਜੀ, ਕੀ ਨਾਮ ਹੈ ਵੀਰ ਜੀ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਬਾਠ ਹੈ ਜੀ।
ਅੱਜ ਜਿਹੜਾ ਰੋਜ਼ਿਆਂ ਦਾ ਪ੍ਰੋਗਰਾਮ ਰੱਖਿਆ ਗਿਆ, ਕਿਹੜੇ ਪਿੰਡ ਰੱਖਿਆ ਗਿਆ, ਕਿਹਦੇ ਵੱਲੋਂ?
ਇਹ ਪਿੰਡ ਕਲਿਆਣ ਆ ਜੀ, ਜੇ- ਮਲੇਰਕੋਟਲਾ ਜ਼ਿਲ੍ਹੇ ਦੇ ਵਿੱਚ। ਇਹ ਆਪਣੇ ਪਰਿਵਾਰ ਵੱਲੋਂ ਸਰਦਾਰ ਬਲਵੰਤ ਸਿੰਘ ਜੀ ਬਾਠ ਤੇ ਅੰਮ੍ਰਿਤਪਾਲ ਸਿੰਘ ਜੀ ਬਾਠ ਸਾਡੇ ਵੱਲੋਂ ਆਪਣੇ ਗ੍ਰਹਿ ਵਿਖੇ ਹੋਇਆ ਜੀ ਇਹ ਪ੍ਰੋਗਰਾਮ ਰੋਜ਼ਿਆਂ ਦਾ।
ਅਹ ਕੌਣ ਪਹੁੰਚੇ ਨੇ ਉਰੇ?
ਇੱਥੇ ਵਕਫ ਬੋਰਡ ਦੇ ਚੇਅਰਮੈਨ ਨਵੇਂ ਨਿਯੁਕਤ ਜਿਹੜੇ ਨੇ ਆਪਣੇ ਮੁਹੰਮਦ ਵੈਸ ਸਾਹਿਬ, ਉਹਨਾਂ ਦੀ ਟੀਮ, ਸ਼ਮਸ਼ਾਦ ਬਾਈ ਹੋਰੀ, ਹੋਰ ਬਾਕੀ ਵੀ ਮੈਂਬਰ ਨੇ ਵਕਫ ਬੋਰਡ ਦੇ, ਆਪਣੇ ਪਿੰਡ ਤੋਂ ਮੁਸਲਮਾਨ ਭਾਈਚਾਰੇ ਦੇ ਜਿੰਨੇ ਵੀ ਸੱਜਣ ਨੇ, ਆਪਣੇ ਮਿੱਤਰ ਮੁਸਲਮਾਨ ਭਾਈਚਾਰੇ ਨਾਲ ਜਿੰਨੇ ਵੀ ਆਪਣੇ ਨਾਲ ਹੈਗਾ ਜਿਨ੍ਹਾਂ ਦੀ ਸਾਂਝ, ਉਹ ਸਾਰੇ ਇੱਥੇ ਹੁੰਮ ਕੇ ਪਹੁੰਚੇ ਨੇ। ਬਾਕੀ ਪਿੰਡ ਦੇ, ਅਮ ਆਪਣੇ ਨਗਰ ਦੇ ਰਿਸ਼ਤੇਦਾਰ ਵੀ ਪਹੁੰਚੇ, ਨਗਰ ਦੇ ਦੋਸਤ ਮਿੱਤਰ ਵੀ ਸਾਡੇ ਆਏ ਨੇ।
ਇਹ ਪਹਿਲੀ ਵਾਰੀ ਰੋਜ਼ੇ ਖਲਵਾਏ ਨੇ ਜਾਂ ਪਹਿਲਾਂ ਵੀ ਕਰਦੇ ਹੋ?
ਪਹਿਲਾਂ ਆਪਾਂ ਪਿੰਡ 'ਚ ਪ੍ਰੋਗਰਾਮ ਕਰਦੇ ਹਾਂ, ਪਰ ਵੈਸ ਬਾਈ ਦੀ ਇਸ ਵਾਰ ਇਹਨਾਂ ਦੀ ਨਿਯੁਕਤੀ ਹੋਣ ਕਰਕੇ ਆਪਾਂ ਇਹਨਾਂ ਦੇ ਚੇਅਰਮੈਨ ਬਣਨ ਦੀ ਖੁਸ਼ੀ ਦੇ ਵਿੱਚ ਇਸ ਵਾਰ ਆਪਣੇ ਘਰ ਵਿਖੇ ਪਹਿਲੀ ਵਾਰ ਖਿਲਾਏ ਨੇ ਰੋਜ਼ੇ ਜੀ। ਆਪਣੇ ਨਗਰ ਵਿੱਚ ਖਿਲਾਏ ਜਾਂਦੇ ਆ ਪਹਿਲਾਂ ਵੀ ਹਰ ਸਾਲ।
ਕੀ ਮਹਿਸੂਸ ਕਰਦੇ ਹੋ?
ਇਦੋਂ ਵੱਡੀ ਤਾਂ ਕੋਈ ਖੁਸ਼ੀ ਨਹੀਂ ਜੀ, ਇਦੋਂ ਵੱਡਾ ਨਾ ਕੋਈ ਮਹਿਮਾਨ ਨਵਾਜ਼ੀ ਆ। ਪੜ੍ਹਦੇ ਵੀ ਆ ਤੇ ਸੁਣਿਆ ਵੀ ਆ ਵੀ ਇਦੋਂ ਵੱਡੀ ਨਾ ਤਾਂ ਕਿਸੇ ਨੂੰ ਸੇਵਾ ਮਿਲ ਸਕਦੀ ਆ। ਸਭ ਤੋਂ ਵੱਡੀ ਇੱਥੇ ਆਪਸੀ ਭਾਈਚਾਰਕ ਸਾਂਝ ਜਿਹੜੀ ਆ, ਇਹ ਤੋਂ ਬਹੁਤ ਵੱਡਾ ਇੱਕ ਸੁਨੇਹਾ ਸਾਰਿਆਂ ਨੂੰ ਜਾ ਰਿਹਾ ਵਾ ਤੇ ਇਸ ਚੀਜ਼ ਲਈ ਸਾਨੂੰ ਬਹੁਤ ਐਪਰੀਸ਼ੀਏਟ ਵੀ ਕੀਤਾ ਸਾਰਿਆਂ ਨੇ। ਬਹੁਤ ਖੁਸ਼ੀ ਦੇ ਪਲ ਨੇ ਸਾਡੇ ਲਈ, ਯਾਨੀ ਕਿ ਇਦੋਂ ਵੱਡੀ ਖੁਸ਼ੀ ਸਾਡੇ ਲਈ ਹੋ ਨਹੀਂ ਸਕਦੀ ਹੋਰ।
ਹਾਂਜੀ, ਕੀ ਨਾਮ ਹੈ?
ਗੁਲਾਮ ਰਸੂਲ।
ਪਿੰਡ?
ਕਲਿਆਣ ਜੀ।
ਅੱਜ ਉਰੇ ਕੀ ਪ੍ਰੋਗਰਾਮ ਹੈ?
ਅੱਜ ਆਪਣੇ ਪੰਜਾਬ ਵਕਫ ਬੋਰਡ ਦੇ ਚੇਅਰਮੈਨ ਸਾਹਿਬ ਆਏ ਨੇ, ਉਵੈਸ ਸਾਹਿਬ, ਤੇ ਬਹੁਤ ਹੀ ਖੁਸ਼ੀ ਦਾ ਦਿਨ ਆ ਸਾਡੇ ਵਾਸਤੇ, ਪਿੰਡ ਵਾਸੀਆਂ ਵਾਸਤੇ, ਕਿ ਅੱਲਾਹ ਤਬਾਰਕ ਵ ਤਾਲਾ ਨੇ ਸਾਨੂੰ ਇਹ ਦਿਨ ਦੱਸਿਆ। ਯਕੀਨਨ ਜਿਵੇਂ ਕਿ ਤੁਸੀਂ ਸੁਣਿਆ ਵੀ ਖੁਦ ਉਵੈਸ ਸਾਹਿਬ ਤੋਂ ਕਿ ਸਾਡੇ ਉਹਨਾਂ ਨੇ ਵੀ ਕਿਹਾ ਕਿ ਮੇਰੇ ਵਾਸਤੇ ਖੁਸ਼ੀ ਦਾ ਦਿਨ ਆ ਸਾਰੇ ਦਿਨ- ਦਿਨਾਂ ਚੋਂ, ਤੇ ਪਿੰਡ ਵਾਸੀਆਂ ਵਾਸਤੇ, ਮੇਜ਼ਬਾਨਾਂ ਵਾਸਤੇ ਉਹ ਤੋਂ ਵੀ ਜ਼ਿਆਦਾ ਖੁਸ਼ੀ ਦਾ ਦਿਨ ਆ, ਤੇ ਪੂਰਾ ਪਿੰਡ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਤੇ ਯਕੀਨਨ ਅੱਲਾਹ ਤਾਲਾ ਦੇ ਅੱਗੇ ਦੁਆ ਕਿ ਅੱਲਾਹ ਤਾਲਾ ਬਾਰ-ਬਾਰ ਇਹ ਰਮਜ਼ਾਨ ਦਾ ਮੌਕਾ ਜਾਂ ਜਿਵੇਂ ਸਾਡੇ ਸਾਂਝੇ ਤਿਉਹਾਰ ਨੇ, ਇਹ ਮੌਕੇ ਅੱਲਾਹ ਤਾਲਾ ਸਾਨੂੰ ਬਾਰ-ਬਾਰ ਨਸੀਬ ਕਰਨ, ਤਾਂ ਕਿ ਅਸੀਂ ਇਕਜੁੱਟ ਹੋ ਕੇ ਇਹ ਸਾਂਝਾ ਪੈਗਾਮ ਮਲੇਰਕੋਟਲੇ ਦੀ ਧਰਤੀ ਤੋਂ ਦਿੰਦੇ ਰਹੀਏ ਤੇ ਅਸੀਂ ਆਬਾਦ ਰੱਖੀਏ ਪੂਰੀ ਆਪਣੇ ਆਉਣ ਵਾਲੀ ਜਿਹੜੀ ਕੌਮ ਆ, ਬਸਤੀ ਆ, ਲੋਕਾਂ ਦੀ ਸੋਚ ਆ। ਅੱਜ ਯਕੀਨਨ ਅਸੀਂ ਦੇਖ ਰਹੇ ਹਾਂ ਮਾਹੌਲ ਆਸੇ-ਪਾਸੇ ਦਾ ਕਿ ਲੋਕਾਂ ਦੀ ਸੋਚ ਬਦਲਦੀ ਜਾ ਰਹੀ ਆ ਤੇ
ਲੋਕਾਂ ਵੱਲੋਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਮੁਸਲਮਾਨ ਦੇ ਸੰਬੰਧ ਉਹਦੇ ਬਾਰੇ?
ਲੋਕਾਂ- ਲੋਕਾਂ ਵੱਲੋਂ ਕੁਛ ਯਾਨੀ ਕਿ ਅਫਵਾਹਾਂ ਫੈਲਾ ਕੇ, ਝੂਠ ਸੱਚ ਇੱਧਰ ਉੱਧਰ ਕਰਕੇ ਉਹ ਲੋਕਾਂ ਨੂੰ ਯਾਨੀ ਕਿ ਰੁਸਵਾ ਕੀਤਾ ਜਾ ਰਿਹਾ ਆਪਸ ਦੇ ਅੰਦਰ। ਲੇਕਿਨ ਅੱਜ ਮਾਹੌਲ ਦੇ ਹਿਸਾਬ ਨਾਲ ਅਸੀਂ ਅੱਲਾ ਦਾ ਸ਼ੁਕਰ ਅਦਾ ਕਰਦੇ ਹਾਂ ਕਿ ਅੱਲਾਹ ਤਾਲਾ ਨੇ ਸਾਨੂੰ ਮਲੇਰਕੋਟਲੇ ਦੇ ਅੰਦਰ ਆ ਇਨਾਮ ਦਿੱਤਾ ਕਿ ਅਸੀਂ ਇੱਕ ਸਾਂਝਾ ਪਲੇਟਫਾਰਮ, ਅਫਤਾਰੀ ਹੋਵੇ, ਸਹਿਰੀ ਹੋਵੇ ਜਾਂ ਧਾਰਮਿਕ ਜਿੰਨੇ ਵੀ ਆਪਣੇ ਜ਼ਿਮੀਂਦਾਰਾਂ ਦੇ ਜਿਹੜੇ ਬੈਠਣਾ ਉੱਠਣਾ ਜਾਂ ਜਿਹੜਾ ਵੀ ਸੰਮੇਲਨ ਹੁੰਦੇ ਨੇ, ਅਸੀਂ ਇੱਕ ਮੰਚ ਤੇ ਹੋ ਕੇ ਇਕੱਠੇ ਹੋ ਕੇ ਨਿਭਾਉਂਦੇ ਹਾਂ। ਅੱਲਾ ਦਾ ਅਹਿਸਾਨ ਆ।